Rang Fakiri de YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਨ੍ਹਾਂ ਲੋਕਾਂ ਨੂੰ ਭੂਤ ਪ੍ਰੇਤ ਨਾਲ ਜੁੜੀਆਂ ਕੋਈ ਵੀ ਸਮੱਸਿਆਵਾਂ ਹੁੰਦੀਆਂ ਹਨ ਅਤੇ ਉਹ ਭਗਤਾਂ ਕੋਲੇ, ਤਾਂਤਰਿਕਾਂ ਕੋਲੇ ਜਾਂ ਕਿਸੇ ਹੋਰ ਵਿਅਕਤੀ ਕੋਲੇ ਜਾਂਦੇ ਹਨ, ਇਲਾਜ ਕਰਵਾਉਂਦੇ ਹਨ ਅਤੇ ਉਹਨਾਂ ਨੂੰ ਆਰਾਮ ਵੀ ਮਿਲ ਜਾਂਦਾ ਹੈ, ਉਹਨਾਂ ਲੋਕਾਂ ਲਈ ਇੱਕ ਵਿਸ਼ੇਸ਼ ਜਾਣਕਾਰੀ ਅੱਜ ਦੀ ਇਸ ਵੀਡੀਓ 'ਚ ਮੈਂ ਲੈ ਕੇ ਹਾਜ਼ਰ ਹੋਇਆ ਹਾਂ। ਇਹ ਜਾਣਕਾਰੀ ਇੰਨੀ ਮਹੱਤਵਪੂਰਨ ਹੈ, ਜਿਵੇਂ ਕਿਸੇ ਵਿਅਕਤੀ ਦੇ ਢਿੱਡ ਦੇ ਵਿੱਚ ਪੱਥਰੀ ਹੋਵੇ ਤੇ ਉਹ ਡਾਕਟਰ ਕੋਲੋਂ ਇਲਾਜ ਕਰਵਾ ਲਵੇ, ਦਵਾਈ ਲੈ ਲਵੇ, ਤੇ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਦੀ ਉਹ ਪੱਥਰੀ ਹਮੇਸ਼ਾ ਲਈ ਉਹਦੇ ਢਿੱਡ ਦੇ ਵਿੱਚੋਂ ਨਿਕਲ ਗਈ। ਉਸ ਪੱਥਰੀ ਦਾ ਦਰਦ ਮੁੜ ਕੇ ਵੀ ਆ ਸਕਦਾ ਹੈ ਅਤੇ ਸਾਲਾਂ ਸਾਲ ਵੱਧਦਾ ਵੀ ਜਾਂਦਾ ਹੈ। ਉਸੇ ਤਰ੍ਹਾਂ ਜਿਨ੍ਹਾਂ ਲੋਕਾਂ ਨੂੰ ਭੂਤ ਪ੍ਰੇਤ ਦੀ ਸਮੱਸਿਆਵਾਂ ਹੁੰਦੀਆਂ ਹਨ ਅਤੇ ਲੋਕ ਕਿਸੇ ਭਗਤ ਕੋਲ ਧਾਗਾ ਤਵੀਤ ਕਰਵਾਉਂਦੇ ਹਨ ਜਾਂ ਉਤਾਰਾ ਕਰਵਾਉਂਦੇ ਹਨ, ਉਹਨਾਂ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਜੇਕਰ ਉਹ ਸੋਚਦੇ ਹਨ ਕਿ ਉਹਨਾਂ ਨੂੰ ਹਮੇਸ਼ਾ ਲਈ ਆਰਾਮ ਮਿਲ ਗਿਆ ਤਾਂ ਇਹ ਬਹੁਤ ਗਲਤ ਹੈ। ਇਹ ਉਹਨਾਂ ਦੀ ਇੱਕ ਵੱਡੀ ਭੁੱਲ ਹੈ, ਕਿਉਂਕਿ ਉਹ ਸਿਰਫ ਕੁਝ ਸਮੇਂ ਲਈ ਹੀ ਰੁਕਦੀਆਂ ਹਨ। ਕੋਈ ਵੀ ਭਗਤ, ਤਾਂਤਰਿਕ ਜਾਂ ਕੋਈ ਹੋਰ ਵਿਅਕਤੀ ਬੁਰੀਆਂ ਚੀਜ਼ਾਂ ਨੂੰ ਓਨਾ ਚਿਰ ਹੀ ਸਾਂਭ ਸਕਦਾ ਹੈ ਜਿੰਨਾ ਚਿਰ ਉਹ ਹੈ, ਪਰ ਜੇਕਰ ਕੱਲ੍ਹ ਨੂੰ ਉਹ ਭਗਤ ਇਸ ਸੰਸਾਰ ਨੂੰ ਛੱਡ ਕੇ ਤੁਰ ਜਾਂਦਾ ਹੈ ਤਾਂ ਉਸ ਦੇ ਬੰਧਨ ਦੇ ਵਿੱਚ ਬੰਨ੍ਹੀਆਂ ਹੋਈਆਂ ਸਾਰੀਆਂ ਬੁਰੀਆਂ ਸ਼ਕਤੀਆਂ ਮੁੜ ਤੋਂ ਵਾਪਸ ਖੁੱਲ੍ਹ ਜਾਂਦੀਆਂ ਨੇ ਤੇ ਉਹ ਉਹਨਾਂ ਵਿਅਕਤੀਆਂ ਕੋਲੇ, ਉਹਨਾਂ ਲੋਕਾਂ ਕੋਲੇ ਚਲੀਆਂ ਜਾਂਦੀਆਂ ਨੇ ਜਿੱਥੋਂ ਉਹਨਾਂ ਨੂੰ ਕੈਦ ਕੀਤਾ ਜਾਂਦਾ ਹੈ, ਤੇ ਉਹ ਮੁੜ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਰੂਪ ਦੇ ਵਿੱਚ ਜਾਂ ਬਹੁਤ ਜ਼ਿਆਦਾ ਮਾੜੇ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਵਾਪਸ ਆ ਜਾਂਦੀਆਂ ਨੇ ਤੇ ਤੁਹਾਨੂੰ ਘੇਰ ਲੈਂਦੀਆਂ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਜਦੋਂ ਵੀ ਤੁਸੀਂ ਕਿਸੇ ਤੋਂ ਇਲਾਜ ਕਰਵਾਓ ਤਾਂ ਤੁਹਾਨੂੰ ਖੁਦ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਵੇਂ ਪੱਥਰੀ ਦਾ ਇਲਾਜ ਕਰਵਾ ਕੇ ਡਾਕਟਰ ਤੋਂ ਤੁਸੀਂ ਦਵਾਈ ਲੈ ਲੈਂਦੇ ਹੋ ਤੇ ਉਸ ਤੋਂ ਬਾਅਦ ਪਰਹੇਜ਼ ਰੱਖਣਾ ਜ਼ਰੂਰੀ ਹੁੰਦਾ ਹੈ, ਤੇ ਉਹ ਪਰਹੇਜ਼ ਹੀ ਤੁਹਾਡੀ ਇਸ ਬਿਮਾਰੀ ਨੂੰ ਮੁੜ ਤੋਂ ਵਾਪਸ ਨਹੀਂ ਆਉਣ ਦਿੰਦਾ। ਉਸੇ ਤਰ੍ਹਾਂ ਢਾਲਾ ਲਵਾਉਣ ਤੋਂ ਬਾਅਦ ਜੋ ਜਾਪ ਹੈ ਉਹ ਹੀ ਇੱਕ ਐਸੀ ਕਿਰਿਆ ਹੈ ਜਿਸ ਨਾਲ ਬੁਰੀਆਂ ਸ਼ਕਤੀਆਂ ਤੁਹਾਨੂੰ ਵਾਪਸ ਨਹੀਂ ਘੇਰਦੀਆਂ। ਭੂਤ ਪ੍ਰੇਤ ਦੀ ਜਿੰਨੀ ਵੀ ਸਮੱਸਿਆ ਹੁੰਦੀ ਹੈ ਉਹ ਜ਼ਿੰਦਗੀ ਦੇ ਵਿੱਚ ਵਾਪਸ ਆ ਸਕਦੀ ਹੈ, ਪਰ ਜੇਕਰ ਤੁਸੀਂ ਜਾਪ ਕਰਦੇ ਹੋ ਤਾਂ ਤੁਸੀਂ ਸਾਰੀਆਂ ਸਮੱਸਿਆਵਾਂ ਨੂੰ ਆਪ ਕੱਟ ਸਕਦੇ ਹੋ। ਜਾਪ ਇਹ ਹੈ ਇੱਕ ਐਸਾ ਸਾਧਨ ਹੈ ਜਿਸ ਰਾਹੀਂ ਨਕਾਰਾਤਮਕ ਸ਼ਕਤੀਆਂ ਨੂੰ ਖਤਮ ਕੀਤਾ ਜਾ ਸਕਦਾ ਹੈ। ਜੇਕਰ ਕੋਈ ਨਕਾਰਾਤਮਕ ਸ਼ਕਤੀ ਨਵੀਂ-ਨਵੀਂ ਤੁਹਾਡੇ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਤੁਸੀਂ 11 ਹਨੂਮਾਨ ਚਾਲੀਸਾ ਜਾਂ 11 ਬਜਰੰਗ ਬਾਣ ਦੇ ਪਾਠ ਜ਼ਰੂਰ ਕਰੋ।
ਜੇ ਤੁਹਾਡੇ ਸਰੀਰ ਦੇ ਵਿੱਚ ਨਕਾਰਾਤਮਕ ਸ਼ਕਤੀ ਬਹੁਤ ਜ਼ਿਆਦਾ ਪੁਰਾਣੀ ਹੈ, 5 ਸਾਲ, 10 ਸਾਲ, 20 ਸਾਲ, 30 ਸਾਲ, 50 ਸਾਲ ਤੁਹਾਡੇ ਘਰ ਦੇ ਵਿੱਚ ਬੁਰੀ ਤਰ੍ਹਾਂ ਨਾਲ ਸਮਾਈ ਹੋਈ ਹੈ, ਤਾਂ ਤੁਸੀਂ ਜਾਪ ਆਪਦੇ ਇਸ਼ਟ ਦੇਵ ਲਈ ਕਰੋ, ਇਸ਼ਟ ਦੇਵ ਨੂੰ ਜਗਾਉਣ ਵਾਸਤੇ ਜਾਪ ਕਰੋ ਤੇ ਉਹ ਜਾਣਕਾਰੀ ਤੁਸੀਂ ਇਸ ਵੀਡੀਓ ਦੇ ਵਿੱਚ ਸਮਝ ਲਵੋ। ਜਾਪ ਇੱਕ ਐਸਾ ਮਾਧਿਅਮ ਹੈ ਜੋ ਸਰੀਰ ਨੂੰ ਸ਼ੁੱਧ ਕਰਦਾ ਹੈ, ਸੱਤ ਚੱਕਰਾਂ ਨੂੰ ਜਾਗਰਤ ਕਰਦਾ ਹੈ, ਕੁੰਡਲੀਨੀ ਸ਼ਕਤੀ ਨੂੰ ਉਭਾਰਦਾ ਹੈ ਤੇ ਵਿਅਕਤੀ ਨੂੰ ਸਿੱਧ ਬਣਾਉਂਦਾ ਹੈ। ਜਿਨ੍ਹਾਂ ਦੀਆਂ ਆਤਮਿਕ ਸ਼ਕਤੀਆਂ ਜਾਪ ਰਾਹੀਂ ਉਤਪੰਨ ਹੁੰਦੀਆਂ ਹਨ, ਉਹਨਾਂ ਨੂੰ ਇੱਕ ਨਵੀਂ ਊਰਜਾ ਮਿਲਦੀ ਹੈ। ਜੇਕਰ ਤੁਹਾਨੂੰ ਭੂਤ ਪ੍ਰੇਤ ਦੀ ਸਮੱਸਿਆ ਨਹੀਂ ਵੀ ਹੈ, ਤਾਂ ਵੀ ਤੁਸੀਂ ਜਾਪ ਕਰਨਾ ਸ਼ੁਰੂ ਕਰ ਸਕਦੇ ਹੋ ਤੇ ਤੁਹਾਨੂੰ ਕਰਨਾ ਵੀ ਚਾਹੀਦਾ ਹੈ, ਕਿਉਂਕਿ ਕਈ ਵਾਰੀ ਸਮੱਸਿਆ ਹੁੰਦੀ ਹੈ ਪਰ ਲੱਛਣ ਦਿਖਾਈ ਨਹੀਂ ਦਿੰਦੇ, ਪਰ ਉਹ ਲੁਕੀਆਂ ਹੋਈਆਂ ਸ਼ਕਤੀਆਂ ਅਸਰ ਤੁਹਾਡੇ ਕੰਮ ਤੇ, ਜੀਵਨ ਤੇ ਤੇ ਮਨ ਨੂੰ ਪ੍ਰਭਾਵਿਤ ਕਰਕੇ ਕਰਦੀਆਂ ਹਨ। ਜਾਪ ਰਾਹੀਂ ਇਹ ਸਭ ਨਸ਼ਟ ਹੁੰਦਾ ਹੈ, ਤੁਹਾਨੂੰ ਨਵੀਂ ਉੱਨਤੀ ਮਿਲਦੀ ਹੈ, ਆਤਮਿਕ ਜੀਵਨ ਵੱਧਦਾ ਹੈ। ਜੇਕਰ ਤੁਸੀਂ ਰੋਜ਼ਾਨਾ ਜਾਪ ਕਰਦੇ ਹੋ ਤਾਂ ਤੁਹਾਨੂੰ ਈਸ਼ਵਰੀ ਸ਼ਕਤੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹੈ, ਜੋ ਤੁਹਾਡੇ ਆਚਰਣ, ਸੁਭਾਅ ਅਤੇ ਸੋਚ ਨੂੰ, ਧਰਮ ਨੂੰ ਸਵਾਰ ਦਿੰਦੀਆਂ ਹੈ। ਜਿਨ੍ਹਾਂ ਮਨੁੱਖਾਂ ਨੇ ਜਾਪ ਰੋਜ਼ਾਨਾ ਕਰਨਾ ਸ਼ੁਰੂ ਕੀਤਾ, ਉਹਨਾਂ ਦੀ ਜ਼ਿੰਦਗੀ ਹੀ ਬਦਲ ਗਈ। ਨਾ ਸਿਰਫ ਭੌਤਿਕ ਜੀਵਨ, ਆਤਮਿਕ ਜੀਵਨ ਦੇ ਵਿੱਚ ਵੀ ਬਹੁਤ ਜ਼ਿਆਦਾ ਨਿਖਾਰ ਦੇਖਣ ਨੂੰ ਮਿਲਿਆ। ਜਿਨ੍ਹਾਂ ਦੇਵੀ ਦੇਵਤਿਆਂ ਦੀ ਤੁਸੀਂ ਭਗਤੀ ਕਰਦੇ ਹੋ, ਉਹਦੇ ਗੁਣ ਤੁਸੀਂ ਆਪ ਹੀ ਅਪਣਾਉਣ ਲੱਗ ਜਾਂਦੇ ਹੋ। ਇਸ ਲਈ ਹਰ ਵਿਅਕਤੀ ਨੂੰ, ਹਰ ਬੰਦੇ ਨੂੰ ਜਾਪ ਕਰਨਾ ਚਾਹੀਦਾ ਹੈ। 24 ਘੰਟਿਆਂ ਦੇ ਵਿੱਚੋਂ ਘੱਟੋ ਘੱਟ 1 ਘੰਟਾ ਤੁਹਾਨੂੰ ਤੁਹਾਡੀ ਧਾਰਮਿਕ ਜ਼ਿੰਦਗੀ ਲਈ ਕੱਢਣਾ ਚਾਹੀਦਾ ਹੈ, ਚਾਹੇ ਉਹ 1 ਘੰਟਾ ਸਵੇਰੇ ਹੋਵੇ ਜਾਂ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ। ਮਨ ਵਿੱਚ ਜਾਂ ਚੱਲਦੇ ਫਿਰਦੇ ਵੀ ਤੁਸੀਂ ਜਾਪ ਕਰ ਸਕਦੇ ਹੋ। ਸਾਰਾ ਦਿਨ ਜਦੋਂ ਵੀ ਤੁਹਾਨੂੰ ਟਾਈਮ ਮਿਲੇ ਜਾਪ ਕਰ ਸਕਦੇ ਹੋ। ਆਖਿਰ ਵਿੱਚ rang fakeeri ਦੇ ਚੈਨਲ ਵੱਲੋਂ ਬੇਨਤੀ ਹੈ ਕਿ ਤੁਸੀਂ ਅਤੇ ਤੁਹਾਡਾ ਪਰਿਵਾਰ ਸਦਾ ਆਖਿਰ ਵਿੱਚ rang fakeeri ਦੇ ਚੈਨਲ ਵੱਲੋਂ ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਅਤੇ ਤੁਹਾਡਾ ਪਰਿਵਾਰ ਸਦਾ ਸੁਖੀ ਰਹੇ, ਸਿਹਤਮੰਦ ਰਹੇ, ਖੁਸ਼ ਰਹੇ। ਜੇਕਰ ਤੁਸੀਂ ਪਹਿਲੀ ਵਾਰ rang fakeeri ਦੇ ਚੈਨਲ ਤੇ ਆਏ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ ਤਾਂ ਜੋ ਹਰ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਤੁਸੀਂ ਕੋਈ ਹੋਰ ਜਾਪ ਨਹੀਂ ਕਰ ਸਕਦੇ ਤਾਂ ਸਿਰਫ ਓਮ ਨਮੋ ਸ਼ਿਵਾਏ ਓਮ ਇਸ ਮੰਤਰ ਦਾ ਜਾਪ ਕਰ ਲਵੋ, ਇਸ ਨੂੰ ਸਿੱਧ ਕਰ ਲਵੋ, ਤੁਹਾਡਾ ਜੀਵਨ ਬਦਲ ਜਾਵੇਗਾ।